ਮੈਂ ਤੁਹਾਡਾ ਆਪਣਾ Hassan Manak।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਮਰਾਨ ਖਾਨ।
ਸਾਡੇ ਘਰੇ ਇੰਦੀ ਬਲੈਂਕ ਬੰਦੇ ਭੇਜਦਾ, ਮੂੰਹ ਮੂੰਹ ਉਹਨਾਂ ਦਾ ਜਿੱਦਾਂ ਕਹਿ ਦਈਏ ਵੀ ਫੋਲਡ ਕੀਤਾ ਹੁੰਦਾ, ਕੱਪੜੇ ਚਾੜੇ ਹੁੰਦੇ ਮੂੰਹ ਤੇ।
ਬੰਦ ਸੀ,
ਅਸੀਂ ਘਰੇ ਨਹੀਂ ਸੀਗੇ, ਸਾਡੇ ਘਰੇ ਬੰਦੇ ਆਏ, ਉਹ ਸਾਡੇ ਘਰ ਮੂਹਰੇ ਖੜ ਕੇ ਬਹੁਤ ਬਕਵਾਸ ਕਰਕੇ ਗਏ ਆ।
ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ।
ਹਾਂ, ਸਾਨੂੰ ਧਮਕੀਆਂ ਦਿੰਦਾ। ਜੇ ਕੱਲ ਨੂੰ ਮੇਰੇ ਭਰਾ ਨੂੰ, ਮੈਨੂੰ, ਮੇਰੇ ਪਰਿਵਾਰ ਨੂੰ ਕੁਝ ਹੁੰਦਾ ਹੈ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ, ਠੀਕ ਹੈ ਨਾ? ਜੇ ਮੇਰੇ ਭਰਾ ਨੂੰ ਕੁਝ ਹੁੰਦਾ, ਮੈਨੂੰ ਕੁਝ ਹੁੰਦਾ, ਹਾਂ, ਮੇਰੇ ਪਰਿਵਾਰ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ।
ਜੇ ਸਾਨੂੰ ਸਾਰਿਆਂ ਨੂੰ ਕੁਝ ਹੁੰਦਾ ਗਾ ਜੀ, ਉਹ ਜ਼ਿੰਮੇਵਾਰ ਇੰਦੀ ਬਲੰਗ ਜ਼ਿੰਮੇਵਾਰ ਆ, ਇੰਦੀ ਬਲੰਗ ਜ਼ਿੰਮੇਵਾਰ ਆ।
ਉਹ ਇੰਨਾ ਕੁ ਹੰਕਾਰਿਆ ਹੋਇਆ ਇਨਸਾਨ ਹੈ। ਸਾਡਾ ਜਿਹੜਾ ਸ਼ਰੀਕਾ ਕਬੀਲਾ ਲਾ ਲਓ, ਕੁਝ ਵੀ ਲਾ ਲਓ, ਜਿਹੜੇ ਰਿਸ਼ਤੇਦਾਰ ਵੀ ਲਾ ਲਓ, ਸਾਰੇ ਰਲੇ ਹੋਏ ਆ ਉਹਦੇ ਨਾਲ।
ਸਾਡੇ ਸਾਰੇ ਰਲੇ ਹੋਏ ਉਹਦੇ ਨਾਲ।
ਮੇਰੇ ਮਾਮੇ ਵੀ ਰਲੇ ਹੋਏ ਆ, ਸਾਰੇ ਰਲੇ ਹੋਏ ਆ। ਕੱਲ ਨੂੰ ਮੇਰੇ ਭਰਾ ਦੇ ਗੋਲੀ ਵੱਜਦੀ ਹੈ, ਮੈਨੂੰ ਕੁਝ ਹੁੰਦਾ, ਕੁਝ ਵੀ ਹੁੰਦਾ, ਇੰਦੀ ਬਲੈਂਕ ਜ਼ਿੰਮੇਵਾਰ ਹੈ, ਠੀਕ ਆ?
ਇੰਦੀ ਇੰਦੀ ਬਲੰਗ ਜ਼ਿੰਮੇਵਾਰ ਆ ਜੀ।
ਉਹ ਹੰਕਾਰਿਆ ਹੋਇਆ ਇਨਸਾਨ ਆ, ਅਮਰੀਕਾ 'ਚ ਰਹਿੰਦਾ, ਉਹਦੇ ਕੋਲ ਪੈਸੇ ਆ। ਅਸੀਂ ਆਪਦਾ ਗੁਜ਼ਾਰਾ ਮਸਾਂ ਕਰਦੇ ਆ। ਉਦੋਂ ਗੁਜ਼ਾਰਾ ਉਹ ਚੀਜ਼ ਉਹਨੂੰ ਜਿੱਦਾਂ ਉਹਦੇ ਪਚਦੀ ਨਹੀਂ, ਉਹ ਐਕਸੈਪਟ ਨਹੀਂ ਕਰ ਸਕਦਾ। ਜੇ ਕੱਲ ਨੂੰ ਮੇਰੇ ਭਰਾ ਨੂੰ ਜਾਂ ਮੈਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ। ਜੇ ਸਾਨੂੰ ਕੱਲ ਨੂੰ ਕੁਝ ਹੋ ਗਿਆ, ਮੈਂ ਸਵੇਰੇ ਐਸਐਸਪੀ ਸਾਹਿਬ ਦੇ ਜਾਣਾ ਮੋਗੇ ਵੀ ਸਰ ਸਾਨੂੰ ਖਤਰਾ ਹੈ ਜੀ ਇੰਦੀ ਬਲੈਂਕ ਤੋਂ, ਸਾਨੂੰ ਮਾਰ ਸਕਦਾ ਉਹ।
ਹੈਗਾ ਵੀ ਹੈ, ਕਿਹੜੀ ਗੱਲ ਆ, ਖਤਰਾ ਹੀ ਹੈ।
ਸਾਡੇ ਸਾਰੇ ਰਲੇ ਹੋਏ ਆ, ਮੇਰੇ ਸਕੇ ਮਾਮੇ ਰਲੇ ਹੋਏ ਆ, ਸਾਰੇ ਰਲੇ ਹੋਏ ਆ, ਠੀਕ ਆ?
ਸਾਡੇ ਸਾਰੇ ਰਿਸ਼ਤੇਦਾਰ ਰਲੇ ਹੋਏ ਆ ਜੀ।
ਮੇਰੀ ਮਾਸੀ ਰਲੀ ਹੋਈ, ਸ਼ਕਤੀ ਮਾਨਕ, ਸਾਰੇ ਰਲੇ ਹੋਏ ਆ, ਸਾਨੂੰ ਮਾਰਨ ਨੂੰ ਫਿਰਦੇ ਆ। ਜੇ ਮੇਰੇ ਭਰਾ ਨੂੰ ਮੈਨੂੰ ਕੁਝ ਹੋ ਗਿਆ ਤਾਂ ਬਾਈ ਜੀ ਮੇਰੇ ਸਕੇ ਮਾਮੇ ਸ਼ਕਤੀ ਮਾਨਕ, ਇੰਦੀ ਬਲੈਂਕ ਸਾਰੇ ਜ਼ਿੰਮੇਵਾਰ ਆ, ਠੀਕ ਹੈ ਨਾ?
ਇੰਦੀ ਇੰਦੀ ਬਲੰਗ ਜ਼ਿੰਮੇਵਾਰ ਹੈ, ਜ਼ਿੰਮੇਵਾਰ ਹੈ ਜੀ, ਸਾਰੇ ਜ਼ਿੰਮੇਵਾਰ ਹੈ। ਇਹ ਕਿਹੜੀ ਗੱਲ ਆ, ਸਾਨੂੰ ਟੌਰਚਰ ਕਰ ਰਹੇ ਆ ਇਸ ਟਾਈਮ, ਇੰਦੀ ਬਲੰਗ ਟੌਰਚਰ ਕਰ ਰਹੇ ਸਾਨੂੰ।
ਟੌਰਚਰ ਕਰ ਰਹੇ ਆ ਸਾਨੂੰ ਇਸ ਟਾਈਮ। ਸਾਡੇ ਘਰ ਮੂਹਰੇ ਖੜ ਕੇ ਜਲੂਸ ਕੱਢ ਕੇ ਗਏ ਆ, ਸਾਡੇ ਪਿੰਡ ਦੇ ਇਹ ਚੀਜ਼ ਦੇ ਗਵਾਹ ਹੈ, ਠੀਕ ਹੈ ਨਾ? ਇਹ ਬੰਦਾ, ਇਹਨੇ ਬੰਦੇ ਨੇ ਮੇਰੇ ਤੇ ਕੋਰਟ ਦੇ ਵਿੱਚ ਕੇਸ ਕੀਤਾ ਸੀਗਾ, ਸਟੇ ਲਈ ਸੀ, ਉਹ ਜੱਜ ਸਾਹਿਬ ਨੇ ਸਟੇ ਡਿਸਮਿਸ ਕਰਤੀ। ਮੈਂ ਕੰਮ ਤੇ ਜਾਣ ਲੱਗਿਆ, ਇਹਦੇ ਫਿਰ ਤਕਲੀਫ ਹੋ ਗਈ। ਹੁਣ ਫੇਰ ਸਾਨੂੰ ਪਰੇਸ਼ਾਨ ਕਰ ਰਿਹਾ। ਜੇ ਸਾਨੂੰ ਕੱਲ੍ਹ ਨੂੰ ਕੁਛ ਹੁੰਦਾ ਦੋਨਾਂ ਭਰਾਵਾਂ ਨੂੰ, ਮੇਰੀ ਮੰਮੀ ਨੂੰ, ਮੇਰੇ ਡੈਡੀ ਨੂੰ, ਮੇਰੀ ਦਾਦੀ ਨੂੰ, ਮੇਰੇ ਪਰਿਵਾਰ ਨੂੰ, ਹਨਾ, ਤਾਂ ਇੰਦੀ ਬਲੈਂਗ ਇੰਦਰਜੀਤ ਸਿੰਘ ਸਨ of Bhupinder Singh, ਜਿਹੜਾ ਰਾਂਚੀ ਕਲੋਨੀ 'ਚ ਰਹਿੰਦਾ, ਨੇੜੇ ਤੂਰ ਦਾ ਢਾਬਾ, ਲੁਧਿਆਣਾ ਥਰੀਕੇ ਰੋਡ ਤੇ, ਉਹ ਜ਼ਿੰਮੇਵਾਰ ਆ।
ਜ਼ਿੰਮੇਵਾਰ ਹੈ ਜੀ, ਉਹ ਜ਼ਿੰਮੇਵਾਰ ਹੈ।
ਜੇ ਸਾਨੂੰ ਕੁਛ ਹੁੰਦਾ, ਸਾਡੇ ਝਰੀਟ ਵੀ ਵੱਜਦੀ ਆ ਤਾਂ ਜ਼ਿੰਮੇਵਾਰ ਉਹ ਆ। ਇੰਨਾ ਕੁ ਆਪਣਾ ਯਾਦ ਰੱਖਿਓ। ਮੈਂ ਸਵੇਰ ਤੋਂ ਇਹ ਚੀਜ਼ ਦਾ ਰੌਲਾ ਪਾਉਣਾ, ਸਾਨੂੰ ਭਾਈ ਇਹ ਧਮ ਧਮਕੀਆਂ ਦੇ ਰਿਹਾ ਬੰਦਾ, ਤੁਹਾਨੂੰ ਚੱਕ ਦਿਆਂਗੇ, ਮਾਰ ਦਿਆਂਗੇ, ਠੀਕ ਹੈ ਨਾ ਜੀ?
ਦਿੰਦੇ ਧਮਕੀਆਂ ਸਾਨੂੰ ਦਿੰਦੇ ਆ, ਸ਼ਰੇਆਮ ਧਮਕੀਆਂ ਦਿੰਦੇ ਆ ਵੀ ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਤੁਸੀਂ ਮਿਲ ਲਿਓ ਸਾਨੂੰ, ਅਸੀਂ ਟੱਕਰਾਂਗੇ।
ਹਾਂ, ਬਸ ਸਾਡੀ ਇੰਨੀ ਕੁ ਬੇਨਤੀ ਹੈ। ਹਾਂ, ਇੰਨੀ ਕੁ ਬੇਨਤੀ।
ਉਹਨਾਂ ਨੇ ਮੈਨੂੰ ਇਹ ਚੀਜ਼ਾਂ ਕਹੀਆਂ, ਠੀਕ ਆ,
ਸੋਲਾਂ ਤਰੀਕ ਨੂੰ ਅਸੀਂ ਕੋਰਟ ਦੇ ਵਿੱਚ ਜਾਣਾ ਲੁਧਿਆਣੇ, ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੋਣਾ।
ਸਾਨੂੰ ਕੁਝ ਨਹੀਂ ਪਤਾ ਕਿਉਂਕਿ ਉਹ ਬੰਦੇ ਘੇਰਨ ਨੂੰ ਫਿਰਦੇ ਸਾਨੂੰ।
ਹਾਂ, ਪਰ ਜ਼ਿੰਮੇਵਾਰ ਇੰਦੀ ਬਲੈਂਕ ਹੈ, ਠੀਕ ਆ? ਉਹ ਬਹੁਤ ਮਾੜਾ ਬੋਲਦਾ ਸਾਡੇ ਬਾਰੇ।
ਸਾਡੀ ਫੈਮਿਲੀ ਨੂੰ ਟਾਰਗੇਟ ਕੀਤਾ ਉਹ ਬੰਦੇ ਨੇ।
ਹਾਂ, ਜੇ ਅਸੀਂ ਉਹਦੇ ਪਰਿਵਾਰ ਬਾਰੇ ਬੋਲਾਂਗੇ ਤਾਂ ਫਾਇਦਾ ਨਹੀਂ। ਅਸੀਂ ਕਿਸੇ ਦੀ ਭੈਣ ਬਾਰੇ, ਮਾਂ ਬਾਰੇ ਅਸੀਂ ਗਲਤ ਕਦੇ ਬੋਲਿਆ ਨਹੀਂ, ਪਰ ਜਿਹੜਾ ਆਪ ਘਟੀਆ ਇਨਸਾਨ ਹੋਵੇ ਉਹ ਬੋਲਦਾ ਹੁੰਦਾ ਹੈ।
ਸਾਡੀ ਮੌਤ ਦਾ, ਸਾਡੇ ਨੁਕਸਾਨ ਦਾ ਜ਼ਿੰਮੇਵਾਰ ਇੰਦੀ ਵਲੈਂਗਾ।
ਜਿੰਮੇਵਾਰੀ ਇੰਦੀ ਬਲੇਂਗੇ, ਹੋਰ ਕੋਈ ਨਹੀਂ, ਸਾਨੂੰ ਪਤਾ ਹੀ ਆ ਇਹ ਕੀ ਸੋਚਦਾ ਸਾਡੇ ਬਾਰੇ।
ਹਾਂ ਬਸ। ਹਾਂ, ਮੈਂ ਐਸ ਮੈਂ ਐਸਐਸਪੀ ਸਾਹਿਬ ਦੇ ਸਵੇਰੇ ਪੇਸ਼ ਹੋ ਜਾਣਾ।
ਸਾਡੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਸਾਡੇ ਬਾਰੇ ਸੋਚੋ ਤੁਸੀਂ ਵੀ ਇਹ ਬੰਦਾ ਸਾ- ਸਾਨੂੰ ਖਤਮ ਕਰਨ ਨੂੰ ਫਿਰਦਾ, ਠੀਕ ਹੈ, ਸਾਨੂੰ ਮਾਰਨ ਨੂੰ ਫਿਰਦਾ।
ਹਾਂ, ਪੇਸ਼ ਹੋ ਜਾਣਾ।
ਮੈਨੂੰ ਸਿੱਧਾ ਕਹਿੰਦਾ ਮੈਂ ਬੰਦੇ ਲੈ ਕੇ ਆਉਂਗਾ, ਕਹਿੰਦਾ ਕਹਿੰਦਾ ਤੁਸੀਂ ਟੱਕਰ ਲਿਓ ਮੈਨੂੰ।
ਹਾਂ ਜੀ, ਬਿਲਕੁਲ ਬਿਲਕੁਲ।
ਸਿੱਧਾ ਇਹ ਕਹਿ- ਮਤਲਬ ਇਹ ਚੀਜ਼ ਕਹਿੰਦਾ ਉਹ।
ਅਸੀਂ ਤਾਂ ਕੋਰਟ ਦੇ ਵਿੱਚ ਆਉਣਾ ਹੀ ਆ।
ਹੂੰ।
ਸਾਢੇ ਸੱਠ ਫੀਟ ਮਾਰੇਗਾ, ਕੋਈ ਨਹੀਂ, ਫਿਰ ਉਹ ਤਾਂ ਹੁਣ ਭਾਈ ਭੁਗਤਣਾ ਪੈਣਾ ਤੁਹਾਨੂੰ।